ਕੀ ਕਹਿਣਾ ਉਸ ਬਾਰੇ?
ਦੇਖੋ ਜੀ, ਸਾਡੇ ਗੁਰੂ ਸਾਹਿਬ ਦਾ ਤਾਂ ਹੁਕਮ ਹੈ ਔਰ ਅਸੀਂ ਹੁਕਮ ਤੇ ਪੂਰਾ ਚੱਲਦੇ ਹਾਂ ਉਹਨਾਂ ਦੇ। ਗੁਰੂ ਸਾਹਿਬ ਫਰਮਾਉਂਦੇ ਆ, ਸਭੈ ਸਾਂਝੀਵਾਲ ਸਦਾਇ ਤੂੰ ਕਿਸੇ ਨਾ ਦਿਸੇ ਬਾਹਰਾ ਜੀ। ਲੇਕਿਨ ਜਦੋਂ ਤੁਹਾਡਾ ਪਰਿਵਾਰ ਤੁਹਾਨੂੰ ਤੁਹਾਡੇ ਸਿਰ ਤੇ ਹੱਥ ਰੱਖੇ, ਤੁਹਾਡੀ ਕਿਸੇ ਕਾਮਯਾਬੀ ਤੇ ਖੁਸ਼ ਹੋਵੇ ਔਰ ਤੁਹਾਡੀ ਲੜਾਈ ਦੇ ਵਿੱਚ ਸਾਥ ਦੇਣ ਦਾ ਅਹਿਦ ਕਰੇ, ਤੇ ਉਹ ਬੜਾ ਭਾਗਾਂ ਵਾਲਾ ਕਸ਼ਣ ਹੁੰਦਾ। ਤਾਂ ਅੱਜ ਮੈਨੂੰ ਬੜੀ ਖੁਸ਼ੀ ਹੋਈ ਇੱਥੇ ਆ।
ਕਿਉਂਕਿ ਜਿਹੜੀ ਪੁਰਾਣੀਆਂ ਸਰਕਾਰਾਂ ਸੀ, ਉਹਨਾਂ ਨੇ ਕਦੇ ਵੀ ਇਹ ਜਿਹੜੇ ਇਹ ਉੱਪਰ ਨਹੀਂ ਚੱਕਿਆ ਹੈਗਾ। ਜਿਹੜੇ ਮਿਸਤਰੀ ਹੈ, ਸੂਈ ਤੋਂ ਲੈ ਕੇ ਜਹਾਜ਼ ਤੱਕ ਬਣਾਉਂਦੇ ਆ, ਪਰ ਡਿਵੈਲਪਮੈਂਟ ਕਿਉਂ ਨਹੀਂ ਹੋਈ? ਇੰਡਸਟਰੀ ਇੰਨੀ ਹੈ ਜਿਹੜੇ ਪ੍ਰਫੁੱਲਿਤ ਕਿਉਂ ਨਹੀਂ ਹੋ ਰਹੀ?
ਦੇਖੋ, ਇਹਦੇ ਵਿੱਚ ਇੱਕ ਪਹੁੰਚ, ਇੱਕ ਸੋਚ ਦੀ ਲੋੜ ਹੁੰਦੀ ਹੈ। ਜਦੋਂ ਅਸੀਂ ਸਾਰਿਆਂ ਦਾ ਵਿਕਾਸ ਦੀ ਸੋਚ ਲੈ ਕੇ ਨਾਲ ਚੱਲਾਂਗੇ, ਫਿਰ ਮਤਲਬ ਸਾਰੇ ਸਮਾਜ ਦਾ ਉਤਥਾਨ ਹੋਊਗਾ। ਔਰ ਮੈਂ ਤੁਹਾਨੂੰ ਇੱਕ ਗੱਲ ਦੱਸ ਦਿੰਦਾ, ਅੱਜ ਲੋੜ ਹੈ ਸਾਨੂੰ ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦੇਣ ਦੀ। ਔਰ ਜਿਹੜਾ ਰਾਮਗੜ੍ਹੀਆ ਭਾਈਚਾਰਾ, ਇਹ ਤਾਂ ਜੰਮਦੇ ਇੰਜੀਨੀਅਰ ਹੈ। ਸਰਕਾਰ ਥੋੜਾ ਜਿਹਾ ਇਹਨਾਂ ਦਾ ਸਾਥ ਦੇਵੇ, ਇਹਨਾਂ ਦੇ ਨਾਲ ਖੜੇ, ਇਹ ਬਹੁਤ ਸਾਰੇ ਰੁਜ਼ਗਾਰ ਦੇ ਐਵਨਿਊ ਨਵੇਂ ਸ਼ੁਰੂ ਕਰ ਸਕਦੇ। ਸੋ ਬਹੁਤ ਜ਼ਰੂਰਤ ਹੈ ਔਰ ਮੈਂ ਆਸ ਕਰਦਾ ਵੀ ਆਮ ਆਦਮੀ ਪਾਰਟੀ ਦੀ ਜਿਹੜੀ ਇੱਥੇ ਭਗਵੰਤ ਸਿੰਘ ਮਾਨ ਹੋਰਾਂ ਦਾ ਜਿਹੜੀ ਸਰਕਾਰ ਬਣੀ ਹੋਈ ਹੈ, ਉਹ ਇਹਨਾਂ ਦੇ ਨਾਲ ਖੜੇਗੀ।
ਪੰਜਾਬ ਤੋਂ ਬਾਹਰ ਹਿਮਾਚਲ ਦੇ ਵਿੱਚ ਖਾਲਿਸਤਾਨ ਦੇ ਝੰਡੇ ਲੱਗੇ ਨੇ, ਧਰਮਸ਼ਾਲਾ ਵਿਧਾਨ ਸਭਾ ਦੇ ਬਾਹਰ ਝੰਡੇ ਲਗਾਏ ਗਏ ਨੇ। ਤੁਹਾਨੂੰ ਕਿਸ ਤਰ੍ਹਾਂ ਜੱਜ ਕਰਦੇ ਹੋ ਇਸ ਚੀਜ਼ ਨੂੰ? ਕਿਹੜੀਆਂ ਉਹ ਤਾਕਤਾਂ ਨੇ ਜੋ ਸੂਬਿਆਂ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ? ਕਿਸ ਤਰ੍ਹਾਂ ਜੱਜ ਕਰਦੇ ਹੋ?
ਇਹ ਤਾਂ ਹੁਣ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ ਪਿਛਲੇ ਟ੍ਰੈਂਡ ਤੋਂ, ਜਿੱਥੇ ਜਿੱਥੇ ਇਲੈਕਸ਼ਨ ਹੋਣੇ ਹੁੰਦੇ ਆ, ਕੁਝ ਤਾਕਤਾਂ ਨੇ ਜਿੱਥੇ ਉਹ ਲੋਕਾਂ ਨੂੰ ਲੜਾ ਕੇ ਸੋ ਇਸ ਤਰ੍ਹਾਂ ਦੇ ਇਸ਼ੂਜ਼ ਨੂੰ ਲੈ ਕੇ ਆਉਂਦੀਆਂ। ਇਸ਼ੂ ਤਾਂ ਅੱਜ ਰੁਜ਼ਗਾਰ ਦਾ, ਇਸ਼ੂ ਤਾਂ ਅੱਜ ਵਾਤਾਵਰਣ ਦਾ, ਇਸ਼ੂ ਤਾਂ ਅੱਜ ਕਰਪਸ਼ਨ ਦਾ, ਇਹਨੂੰ ਹਾਈਲਾਈਟ ਕਰਨਾ ਚਾਹੁੰਦਾ। ਔਰ ਜਿਹੜੀਆਂ ਤਾਕਤਾਂ ਹੁਣ ਤਾਈਂ ਕਾਬਜ ਰਹੀਆਂ, ਮੈਨੂੰ ਇਹ ਲੱਗਦਾ ਵੀ ਉਹ ਬਾਕੀ ਸਾਰੇ ਇਸ਼ੂ ਐਡਰੈਸ ਕਰਨ ਤੋਂ ਭੱਜ ਰਹੀਆਂ ਤੇ ਜਾਣਬੁੱਝ ਕੇ ਇਸ ਤਰ੍ਹਾਂ ਦੇ ਜਿਹੜੇ ਇਮੋਸ਼ਨਲ ਇਸ਼ੂਜ਼ ਨੂੰ ਪਲੇ ਕਰਕੇ ਫਿਰ ਸੱਤਾ ਦੇ ਵਿੱਚ ਆਉਣ ਦੀ ਕੋਸ਼ਿਸ਼ ਕਰ ਰਹੀਆਂ। ਸੋ ਮੈਂ ਇੰਨਾ ਕਹਾਂਗਾ, ਮੇਰੀ ਮਰਿਆਦਾ ਹੈ ਮੇਰੀ ਚੇਅਰ ਦੀ, ਇਸ ਤੋਂ ਬਾਅਦ ਮੈਂ ਇਹਦੇ ਕੋਈ
ਬਜਟ ਸੈਸ਼ਨ 'ਚ ਬਜਟ ਪੇਸ਼ ਹੋਏਗਾ, ਕਿੱਦਾਂ ਲੱਗਦਾ ਵੀ ਆਮ ਆਦਮੀ ਪਾਰਟੀ ਕਿੱਦਾਂ ਦਾ ਬਜਟ ਹੈ ਜਿਹੜਾ, ਕਿਉਂਕਿ ਅਲੱਗ ਸੂਬਿਆਂ ਤੋਂ ਜਿਹੜਾ ਉਹਨਾਂ ਦੇ ਐਡ ਲੈ ਕੇ ਕਰਿਆ ਜਾ ਰਾਏ ਲਿੱਤੀ ਜਾ ਰਹੀ ਹੈ, ਪੰਜਾਬ ਦੇ ਬੰਦਿਆਂ ਤੋਂ ਕਿਉਂ ਇੰਨਾ?
ਬਿਲਕੁਲ ਪੰਜਾਬ ਦੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਮੰਤਰੀ ਜੀ ਜਾ ਰਹੇ ਆ ਔਰ ਮੈਨੂੰ ਆਸ ਹੈ ਇੱਕ ਬਹੁਤ ਅੱਛਾ ਬਜਟ ਉਹ ਪੇਸ਼ ਕਰਨਗੇ।
ਨਹੀਂ, bhagwant mann ਸਾਹਿਬ ਤਾਂ ਦੂਜੇ ਸੂਬਿਆਂ ਵਿੱਚ ਜਾ ਕੇ ਜਿਹੜੇ ਐਡ ਦੇ ਰਹੇ ਆ, ਅਖਬਾਰਾਂ ਦੇ ਵਿੱਚ ਐਡ ਲੱਗ ਰਹੀ ਹੈ।
ਨਹੀਂ, ਕਿਸੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ ਕਰਨਾ ਕੋਈ ਮਾੜੀ ਗੱਲ ਨਹੀਂ, ਲੇਕਿਨ ਬਜਟ ਕਿਸ ਤਰ੍ਹਾਂ ਦਾ ਹੋਵੇ ਇਹ ਸੁਜੈਸ਼ਨਸ ਮਾਨਯੋਗ ਫਾਈਨਾਂਸ ਮੰਤਰੀ ਜਿਹੜੇ ਸਾਡੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ, ਉਹ ਵੱਖ-ਵੱਖ ਸ਼ਹਿਰਾਂ ਦੇ ਵਿੱਚ ਜਾ ਕੇ ਵੱਖ-ਵੱਖ ਸਟੇਕ ਹੋਲਡਰਸ ਤੋਂ ਲੈ ਰਹੇ ਆ ਔਰ ਉਹਦੇ ਮੁਤਾਬਕ ਹੀ ਬਜਟ ਆਏਗਾ।
ਤੇਜਿੰਦਰ ਬੱਗਾ ਦੀ ਜਿਹੜੀ ਹੈਗੀ ਆ ਜ਼ਮਾਨਤ ਮਿਲ ਗਈ ਹਾਈ ਇਧਰ ਮੋਹਾਲੀ ਕੋਰਟ ਤੋਂ, ਕਿਸ ਤਰ੍ਹਾਂ ਦੇਖਦੇ ਹੋ? ਬੀਜੇਪੀ ਅੱਜ ਕਹਿੰਦੇ ਪੰਜਾਬ ਸਰਕਾਰ ਨੂੰ ਮੂੰਹ ਦੀ ਖਾਣੀ ਪਈ, ਕਿਸ ਤਰ੍ਹਾਂ ਜੱਜ ਕਰਦੇ ਹੋ?
ਦੇਖੋ ਜੀ, ਇਹਦੇ ਬਾਰੇ ਕੋਈ ਰਿਕਾਰਡ ਮੇਰੇ ਕੋਲ ਸਾਹਮਣੇ ਨਹੀਂ ਆਇਆ, ਲੇਕਿਨ ਜਿੱਥੋਂ ਤੱਕ ਮੈਨੂੰ ਜਾਣਕਾਰੀ ਮਿਲੀ ਹੈ, ਪੰਜਾਬ ਪੁਲਿਸ ਦਾ ਜਿਹੜਾ ਕੰਡਕਟ ਸੀ ਉਹ ਕਨਸਟੀਟਿਊਸ਼ਨ ਦੇ ਦਾਇਰੇ ਦੇ ਵਿੱਚ ਸੀ। ਸੋ ਕਨਸਟੀਟਿਊਸ਼ਨ ਦੇ ਦਾਇਰੇ ਦੇ ਵਿੱਚ ਰਹਿ ਕੇ ਕੋਈ ਵੀ ਸਾਡਾ ਜੇ ਇੰਸਟੀਟਿਊਸ਼ਨ ਕੋਈ ਕੰਮ ਕਰਦਾ ਤਾਂ ਉਹ ਉਹਨੂੰ ਕਰਨ ਦੇਣਾ ਚਾਹੀਦਾ, ਅਗਰ ਕਨਸਟੀਟਿਊਸ਼ਨ ਤੋਂ ਬਾਹਰ ਹੈ ਤਾਂ ਉਹਨੂੰ ਰੋਕਣਾ ਚਾਹੀਦਾ।
ਮਾਨ
2011 ਤੋਂ ਬਾਅਦ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਨਹੀਂ ਹੋਈਆਂ। ਬੀਇੰਗ ਏ ਸਿੱਖ ਕਿਵੇਂ ਸੋਚਦੇ ਹੋ, ਕੀ ਹੋਣਾ ਚਾਹੀਦਾ ਨਹੀਂ ਚਾਹੀਦਾ?
ਦੇਖੋ ਜੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਬੜੀ ਇੱਕ ਮਾਣਮੱਤੀ ਸੰਸਥਾ ਹੈ ਜਿਹਦਾ ਬੜਾ ਵੱਡਾ ਇਤਿਹਾਸ ਹੈ, ਲੇਕਿਨ ਪਿਛਲੇ ਕੁਝ ਸਮੇਂ ਤੋਂ ਇਸ ਸੰਸਥਾ ਦੇ ਕੰਮ ਦੇ ਵਿੱਚ ਵੱਡੀਆਂ ਕਮੀਆਂ ਸਾਹਮਣੇ ਆਈਆਂ। ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ 328 ਸਰੂਪ ਚੋਰੀ ਹੋ ਜਾਣੇ, ਉਹ ਚੋਰ ਕੌਣ ਨੇ, ਉਹਨਾਂ ਨੂੰ ਬਾਹਰ ਕੱਢਣਾ, ਗੁਰਦੁਆਰਾ ਸਾਹਿਬਾਨ ਦੀਆਂ ਜਾਇਦਾਦਾਂ ਉਹਨਾਂ ਦੇ ਟਰਸਟ ਬਣਾ ਕੇ ਲੋਕਾਂ ਦੇ ਕਬਜ਼ੇ ਕਰਾ ਦੇਣ ਵਾਲੇ ਉਹ ਚੋਰ ਕੌਣ ਨੇ, ਉਹਨਾਂ ਨੂੰ ਬਾਹਰ ਕੱਢਣਾ ਸਮੇਂ ਦੀ ਲੋੜ ਹੈ। ਔਰ ਗੁਰੂ ਸਾਹਿਬਾਨਾਂ ਬਾਰੇ ਕਈ ਲੋਕ ਸਾਡੇ ਇਸ਼ਟ ਬਾਰੇ, ਕਿਸੇ ਵੀ ਧਰਮ ਦੇ ਬਾਰੇ ਗਲਤ ਬੋਲਦੇ ਆ ਤਾਂ ਉਹਦੇ ਖਿਲਾਫ ਕਾਨੂੰਨ ਬਣਿਆ ਹੋਇਆ ਐਕਸ਼ਨ ਲੈਣ ਦਾ, ਲੇਕਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਿਤਾਬ ਛਪਾਈ ਗਈ ਜਿਹਦੇ ਵਿੱਚ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ ਕੁਫਰ ਤੋਲਿਆ ਗਿਆ, ਜਿਹੜਾ ਕਿ ਮੈਂ ਇੱਥੇ ਦੁਹਰਾ ਨਹੀਂ ਸਕਦਾ, ਮੇਰੀ ਜ਼ੁਬਾਨ ਜਲ ਜੇ, ਇਸ ਤਰ੍ਹਾਂ ਦੀਆਂ ਗੱਲਾਂ ਉਹਦੇ 'ਚ ਲਿਖੀਆਂ। ਉਹਦੇ ਤੇ ਐਕਸ਼ਨ ਨਾ ਲੈਣ ਵਾਲੇ ਲੋਕਾਂ ਨੂੰ ਬਿਲਕੁਲ ਉੱਥੋਂ ਬਾਹਰ ਕੱਢਣਾ ਚਾਹੀਦਾ। ਔਰ ਜਲਦੀ ਤੋਂ ਜਲਦੀ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਤੁਹਾਨੂੰ, ਤਕੜੇ ਹੋ ਕੇ ਪਿੰਡ-ਪਿੰਡ ਜਾਓ ਔਰ ਜਿਹੜੇ ਇਮਾਨਦਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਿੱਖ ਨੇ ਉਹਨਾਂ ਨੂੰ ਕਹੋ ਕਿ ਤੁਹਾਡੇ ਕੰਮਕਾਰ ਅਸੀਂ ਸਾਂਭਾਂਗੇ, ਤੁਸੀਂ ਉੱਥੋਂ ਦੀ ਸੇਵਾ ਸਾਂਭੋ।
ਜਸਵੰਤ ਸਿੰਘ ਜਿਹੜੇ ਅਮਰਗੜ੍ਹ ਦੇ ਵਿਧਾਇਕ ਨੇ, ਸੀਬੀਆਈ ਜਾਂਚ ਹੋ ਰਹੀ ਹੈ, 40 ਕਰੋੜ ਦਾ ਗਬਨ ਦਾ ਲੱਗਿਆ।
40 ਕਰੋੜ ਦਾ
ਜਾਂਚ ਹੋਣੀ ਕੋਈ ਮਾੜੀ ਗੱਲ ਨਹੀਂ, ਜਾਂਚ ਦੇ ਵਿੱਚ ਉਹਨਾਂ ਦੇ ਉੱਪਰ ਕੋਈ ਪੜਤਾਲ ਦੇ ਵਿੱਚ ਇਸ ਤਰ੍ਹਾਂ ਦਾ ਜੇ ਕੋਈ ਆਇਆ ਤਾਂ ਸਭ ਤੋਂ ਪਹਿਲਾਂ ਮੇਰੇ ਕੋਲ ਆਏਗਾ, ਬਤੌਰ ਸਪੀਕਰ ਮੈਨੂੰ ਦੱਸਿਆ ਜਾਏਗਾ। ਸੋ ਜਾਂਚ ਤਾਂ ਕਿਸੇ ਦੀ ਵੀ ਹੋ ਸਕਦੀ ਹੈ, ਜਾਂਚ ਤੁਹਾਡੀ ਵੀ ਕਰਵਾ ਸਕਦੇ, ਜਾਂਚ ਮੇਰੀ ਵੀ ਕਰਵਾ ਸਕਦੇ, ਕਿਸੇ ਦੀ ਹੋ ਸਕਦੀ ਹੈ। ਉਹ ਸਰਕਾਰ ਦੇ ਹੱਥ ਦੇ ਵਿੱਚ ਹੈ ਔਰ ਕਾਨੂੰਨ ਦੇ ਦਾਇਰੇ ਦੇ ਵਿੱਚ ਵੀ ਹੈ। ਸੋ ਇਸ ਚੀਜ਼ ਨੂੰ ਜ਼ਿਆਦਾ ਆਊਟ ਆਫ ਪ੍ਰੋਪੋਰਸ਼ਨ ਬਲੋ ਕਰਨਾ ਇਹ ਅੱਛੀ ਗੱਲ ਨਹੀਂ।
ਦੇਖੋ, ਅੱਜ ਸਰਦਾਰ ਅਮਰਜੀਤ ਸਿੰਘ ਲੋਟੇ, ਜਿਹੜੇ ਕਿ ਚੇਅਰਮੈਨ ਨੇ ਕਰਤਾਰ ਕੰਬਾਈਨ ਦੇ, ਉਹਨਾਂ ਨੇ ਸਨਮਾਨ ਸਮਾਰੋਹ ਰੱਖਿਆ ਵਾ। ਜਿਹੜੇ ਜਿੱਤੇ ਹੋਏ ਐਮਐਲਏ ਆ ਔਰ Ramgarhia ਭਾਈਚਾਰੇ ਦੇ ਜਿਹੜੇ ਸਿਰਕੱਢ ਆਗੂ ਆ, ਉਹਨਾਂ ਸਾਰਿਆਂ ਦਾ ਅੱਜ ਸਨਮਾਨ ਰੱਖਿਆ ਗਿਆ। ਬੜਾ ਵਧੀਆ ਇਨੀਸ਼ੀਏਟਿਵ ਹੈ ਜੀ। ਦੇਖੋ, ਜਿਹੜੇ ਜਿੱਤ ਕੇ ਆਏ ਆ ਉਹਨਾਂ ਦਾ ਸਨਮਾਨ ਜ਼ਰੂਰ ਹੋਣਾ ਚਾਹੀਦਾ ਔਰ ਲੋਕਾਂ ਨੂੰ ਬਹੁਤ ਵੱਡੀਆਂ ਆਸਾਂ ਨੇ ਤੇ ਇਸ ਵਾਰ ਰਾਮਗੜ੍ਹੀਆ ਭਾਈਚਾਰੇ ਤੋਂ 4 ਜਿਹੜੇ ਐਮਐਲਏ ਬਣ ਕੇ ਆਏ ਆ ਔਰ ਇੱਕ ਸਾਡੇ ਸਪੀਕਰ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਰਦਾਰ Kultar Singh Sandhwa ਜੀ ਬਣ ਕੇ ਆਏ ਆ। ਉਹਨਾਂ ਨੂੰ ਜਿੱਥੇ ਮੁਬਾਰਕਬਾਦ ਦਿੰਦੇ ਆ, ਉੱਥੇ ਉਹਨਾਂ ਤੋਂ ਬਹੁਤ ਵੱਡੀਆਂ ਆਸਾਂ ਨੇ। ਉਹ ਸਰਕਾਰ ਦੇ ਵਿੱਚ ਆ, ਕਲਮ ਦੀ ਤਾਕਤ ਆ, ਤਾਂ ਕਿ ਜਿਹੜਾ ਪੰਜਾਬ ਆ, ਜਿਹੜਾ ਬਹੁਤ ਪਛੜ ਗਿਆ, ਅਗਰ ਗੱਲ ਕਰੀਏ ਪਿਛਲੇ 5 ਸਾਲ ਦੇ ਵਿੱਚ ਸਾਡਾ 7ਵੇਂ ਨੰਬਰ ਤੋਂ ਅਸੀਂ 16ਵੇਂ ਨੰਬਰ ਤੇ ਆ ਗਏ ਆ ਇੰਡਸਟਰੀ ਦੇ ਵਿੱਚ, ਤੇ ਇਸ ਸੂਬੇ ਨੂੰ ਅੱਗੇ ਲੈ ਕੇ ਜਾਣਾ ਤਾਂ ਜਿਹੜੀ ਪੰਜਾਬ ਦੇ ਵਿੱਚ ਇੰਡਸਟਰੀ ਆ ਤਾਂ ਉਹਨੂੰ ਫੋਕਸ ਕਰਨਾ ਹੋਊਗਾ, ਇੰਡਸਟਰੀ ਨੂੰ ਅੱਗੇ ਲੈ ਕੇ ਜਾਣਾ ਹੋਊਗਾ, ਕਿਉਂਕਿ ਜਿਹੜੀ ਇੱਕ ਇੰਡਸਟਰੀ ਆ, ਇੰਡਸਟਰੀਲਾਈਜੇਸ਼ਨ ਦੇ ਨਾਲ ਸੂਬੇ ਨੂੰ ਬਹੁਤ ਅੱਗੇ ਲਿਜਾਇਆ ਜਾ ਸਕਦਾ ਵਾ। ਤੇ ਖੈਰ ਅਗਰ ਗੱਲ ਕਰੀਏ ਕਿ ਇੱਕ ਵਿਅਕਤੀ ਅਗਰ ਫਸਲ ਕੱਟਣੀ ਹੋਵੇ ਤਾਂ ਕਿੰਨੇ ਦਿਨਾਂ 'ਚ ਕੱਟ ਸਕਦਾ, ਪਰ ਇੱਕ ਕਰਤਾਰ ਕੰਬਾਈਨ ਵੱਲੋਂ ਬਣਾਈ ਕੰਬਾਈਨ ਘੰਟਿਆਂ ਦੇ ਵਿੱਚ ਉਸ ਫਸਲ ਨੂੰ ਕੱਟ ਕੇ ਜਿਹੜੀ ਮੰਡੀਆਂ ਦੇ ਵਿੱਚ ਭੇਜ ਸਕਦੀ ਹੈ। ਸੋ ਇੰਡਸਟਰੀਲਾਈਜੇਸ਼ਨ ਦੀ ਲੋੜ ਹੈ। ਸੋ ਮੈਂ ਸਰਦਾਰ ਅਮਰਜੀਤ ਸਿੰਘ ਜੀ ਦਾ ਤਹਿ ਦਿਲੋਂ ਧੰਨਵਾਦ ਕਰਦਾ ਵਾਂ ਕਿ ਅੱਜ ਉਹਨਾਂ ਨੇ ਇਹ ਸਨਮਾਨ ਸਮਾਰੋਹ ਜਿਹੜਾ ਰੱਖਿਆ ਵਾ, ਇਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ।
ਤੁਸੀਂ ਸਰ ਕਿਸ ਤਰ੍ਹਾਂ ਦੇਖਦੇ ਹੋ, 10-15 ਸਾਲ ਦੌਰਾਨ ਬੱਦੀ ਜਿਹੜੀ ਸਾਰੀ ਸ਼ਿਫਟ ਹੋ ਗਈ ਇੰਡਸਟਰੀਆਂ, ਕਿਸੇ ਨੇ ਲੈ ਕੇ ਮੰਨਦੇ ਹੋ, ਕੀ ਲੱਗਦਾ ਪੰਜਾਬ ਸਰਕਾਰ ਹੁਣ ਤਾਂ ਬਾਂਹ ਫੜੇਗੀ?
ਦੇਖੋ, ਜਿੰਨੀ ਦੇਰ ਤੱਕ ਕੋਈ ਵੀ ਸਟੇਟ ਇੰਡਸਟਰੀ ਨੂੰ ਫੋਕਸ ਨਹੀਂ ਕਰੂਗੀ, ਅੱਜ ਸਾਡੇ ਜਿਹੜੇ ਨਾਲ ਦੇ ਲੱਗਦੇ ਸੂਬੇ ਆ ਉਹਨਾਂ ਦੇ ਵਿੱਚ ਜਿਹੜੇ ਬੈਨੀਫਿਟ ਦਿੱਤੇ ਹੋਏ ਆ, ਪਰ ਕੀ ਪੰਜਾਬ ਜਿਹੜਾ ਬਾਰਡਰ ਸਟੇਟ ਨਹੀਂ ਹੈਗਾ? ਅੱਜ ਜੰਮੂ ਕਸ਼ਮੀਰ ਨੂੰ ਦਿੱਤਾ ਹੋਇਆ, ਹਿਮਾਚਲ ਪ੍ਰਦੇਸ਼ ਨੂੰ ਇਹ ਬੈਨੀਫਿਟ ਦਿੱਤੇ, ਤੇ ਪੰਜਾਬ ਵੀ ਜਿਹੜਾ ਸਾਡਾ ਸੂਬਾ ਵਾ ਇਹ ਬਾਰਡਰ ਸਟੇਟ ਆ ਔਰ ਇਹਨੇ ਪਿਛਲੇ ਸਮੇਂ ਦੇ ਵਿੱਚ ਬਹੁਤ ਵੱਡਾ ਸੰਤਾਪ ਹੋ ਗਿਆ 84 ਦੇ ਵਿੱਚ। ਇਸ ਸੂਬੇ ਨੂੰ ਤਾਂ ਸਭ ਤੋਂ ਪਹਿਲਾਂ ਬੈਨੀਫਿਟ ਮਿਲਣਾ ਚਾਹੀਦਾ, ਕਿਉਂਕਿ ਜਿਹੜਾ ਪੰਜਾਬ ਆ ਸਾਡੇ ਦੇਸ਼ ਦਾ 92% ਫੂਡ ਬਾਊਲ ਦੇ ਵਿੱਚ ਹਿੱਸਾ ਪਾਉਂਦਾ ਵਾ। ਤੇ ਅੱਜ ਉਹ ਜਿਹੜੀ ਸਟੇਟ ਆ ਸਾਡੀ ਪੰਜਾਬ, ਉਹ ਪਿੱਛੇ ਰਹਿੰਦੀ ਜਾ ਰਹੀ ਆ ਤੇ ਇਸ ਕਰਕੇ ਸੈਂਟਰ ਗਵਰਨਮੈਂਟ ਨੂੰ ਜ਼ਰੂਰ ਪੰਜਾਬ ਨੂੰ ਜਿਹੜੇ ਬੈਨੀਫਿਟਸ ਬਾਰਡਰ ਸਟੇਟ ਦੇ ਦੇਣੇ ਚਾਹੀਦੇ ਆ ਤਾਂ ਕਿ ਜਿਹੜਾ ਕੰਪੀਟੀਸ਼ਨ ਕਰ ਸਕੀਏ। ਔਰ ਅਗਰ ਗੱਲ ਕਰੀਏ ਤਾਂ ਬਾਰਡਰ ਸਟੇਟ ਹੋਣ ਦੇ ਨਾਤੇ ਸਾਨੂੰ ਜਿਹੜਾ ਕੱਚਾ ਮਾਲ ਬਾਹਰੋਂ ਆਉਂਦਾ ਵਾ, ਉਹਦੇ ਤੇ ਫਰੇਟ ਪੈਂਦਾ ਤੇ ਜਦੋਂ ਫਿਨਿਸ਼ ਗੁੱਡਸ ਬਣ ਕੇ ਬਾਹਰ ਜਾਂਦਾ ਵਾ ਤਾਂ ਉਹਦੇ ਤੇ ਵੀ ਫਰੇਟ ਪੈਂਦਾ ਵਾ। ਤਾਂ ਭਾਰਤ ਸਰਕਾਰ ਦੀ ਜਿਹੜੀ ਸਕੀਮ ਆ ਫਰੇਟ ਇਕੁਲਾਈਜੇਸ਼ਨ, ਉਸ ਨੂੰ ਇਮੀਡੀਏਟਲੀ ਇੰਪਲੀਮੈਂਟ ਕਰਨਾ ਚਾਹੀਦਾ ਤਾਂ ਕਿ ਜੋ ਮਾਲ ਕਲਕੱਤੇ ਮਿਲੇ ਉਹ ਪੰਜਾਬ 'ਚ ਮਿਲੇ, ਉਹੀ ਜੰਮੂ 'ਚ ਮਿਲੇ। ਫਿਰ ਸਾਨੂੰ ਪਤਾ ਲੱਗੇਗਾ ਕਿ ਇੰਡਸਟਰੀਲਾਈਜੇਸ਼ਨ ਕੀ ਆ, ਕਿਉਂਕਿ ਅਗਰ ਤੁਸੀਂ ਸ਼ੇਰ ਨੂੰ ਪਿੰਜਰੇ ਦੇ ਵਿੱਚ ਬੰਦ ਕਰਕੇ ਉਹਦੀ ਆਊਟਪੁੱਟ ਦੇਖਣੀ ਚਾਹੁੰਦੇ ਹੋ ਤਾਂ ਉਹ ਨਹੀਂ ਮਿਲੇਗੀ। ਸ਼ੇਰ ਨੂੰ ਖੁੱਲ੍ਹਾ ਛੱਡਣਾ ਪਏਗਾ। ਪੰਜਾਬ ਨੂੰ ਖੁੱਲ੍ਹਾ ਛੱਡੋ। ਐਂਟਰਪ੍ਰੈਨਿਓਰਸ ਦਾ ਸ਼ਹਿਰ ਆ ਇਸ ਜਿਹੜਾ ਲੁਧਿਆਣਾ ਦੀ ਗੱਲ ਕਰੀਏ, ਪੰਜਾਬ ਦੀ ਗੱਲ ਕਰੀਏ, ਸਾਈਕਲ ਇੰਡਸਟਰੀ ਨੂੰ ਫੋਕਸ ਕਰਦਾ ਵਾ ਕਿ ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਦੇਸ਼ ਆ ਸਾਈਕਲ ਦੇ ਸਾਈਕਲ ਪਾਰਟਸ ਬਣਾਉਣ ਵਾਲਾ, ਉਹ ਸਿਰਫ ਪੰਜਾਬ ਦੀ ਬਦੌਲਤ ਆ, ਪੰਜਾਬ ਦੀ ਮਾਂ ਇੰਡਸਟਰੀ ਆ। ਸੋ ਇੰਡਸਟਰੀ ਨੂੰ ਪਹਿਲ ਦੇਣੀ ਚਾਹੀਦੀ ਆ। Thank you.